ਇਹ ਸੰਗਮ ਦਾ ਜੋ ਅੰਦਰਲਾ ਨਜ਼ਾਰਾ, ਇਹ ਵਾਕਈ ਇਹ ਨਾ ਇਹ ਸਥਾਨ ਹੁੰਦੇ ਜਿਹੜੇ ਇਹ ਸਕੂਨ ਮਿਲਦਾ ਸੀ ਆ ਕੇ। ਜਿਹੜਾ ਸਾਨੂੰ ਕੋਈ ਸੀ ਇਹ ਕਹੇ ਵੀ ਅਸੀਂ ਦਿਨ 'ਚ ਇਸ਼ਨਾਨ ਕਰ ਡੁਬਕੀ ਲਾਈਏ। ਇੱਕ ਸਾਥੀ ਕਹਿਣਾ ਸੀਗਾ, ਲੋਕ ਰਹਿੰਦਾ ਵੀ ਠੰਡ ਹੋਊਗੀ, ਦਿਨ ਦਿਨ 'ਚ ਆਪ ਇਸ਼ਨਾਨ ਕरें। ਸਾਡਾ ਸੀ ਹੁਣ ਆ ਕੇ ਦੇਖਿਆ ਅਸੀਂ ਜਿਹੜਾ ਰਾਤ ਨੂੰ ਆਏ ਹਾਂ, ਰਾਤ ਦਾ ਆਪਣੇ ਜਿਹੜਾ ਇਹ ਅਦਭੁਤ ਦ੍ਰਿਸ਼ ਜਬ ਕਹਿ ਦਈਏ, ਇਹ ਕਮਾਲ ਹੈ, ਬਹੁਤ ਬਾ ਕਮਾਲ। ਇਹ ਜਿਹੜਾ ਅੰਦਰ ਦਾ ਦ੍ਰਿਸ਼, ਇਹ ਇਹ ਜਿਹੜੀ ਲਾਈਟ ਹੈ, ਅਸੀਂ ਬਾਹਰੋਂ ਆਏ ਹਾਂ, ਇਹ ਬਾਹਰ ਦਾ
ਠੀਕ আছে তো, ফুল কি বটে গেল, ফুল কি বটে, ফুল কি বটে, ফুল কি বটে?
ਰਾਤ ਦਾ ਇੱਕ ਆਪਣਾ ਦਿਲਕਸ਼ ਦਿਲਕਸ਼ ਨਜ਼ਾਰਾ ਹੈ। ਦਿਨ 'ਚ ਦਿਨ ਦਾ ਹੋਰ ਤਰ੍ਹਾਂ ਦੀ ਹੋਊ ਗੱਲ। ਖੈਰ ਮੈਂ ਕਈ ਵਾਰ ਨਾ ਲੰਘਿਆ, ਕਈ ਵਾਰ ਇਪਟਾ ਦੀਆਂ ਮੀਟਿੰਗਾਂ 'ਚ ਕਲਕੱਤੇ ਜਾਣਾ ਹੈ ਜਾਂ ਲਖਨਊ ਤੋਂ ਖੈਰ ਪਹਿਲਾਂ ਆ ਗਿਆ ਸੀ, ਹੈਦਰਾਬਾਦ ਜਾਂ ਕਈ ਵਾਰ ਗਏ ਇੱਧਰ ਲੰਘਣਾ। ਇਹ ਜੀ ਹੁਣ ਉਹ ਲੰਘ ਗਿਆ ਕੀ ਹੈ ਅ, ਅਯੋਧਿਆ, ਇਹ ਅ, ਵਾਰਾਣਸੀ, ਇਹ ਅ, ਪ੍ਰਯਾਗਰਾਜ। ਇੱਥੇ ਟ੍ਰੇਨ 'ਚ ਦੇਖਣਾ ਵੀ ਇੱਥੇ ਇਸ਼ਨਾਨ ਕਰਦੇ ਨੇ, ਪਰ ਟ੍ਰੇਨ 'ਚ ਦਿਖਦਾ ਨਹੀਂ ਸੀ। ਟ੍ਰੇਨ 'ਚ ਨਾ ਟ੍ਰੇਨ 'ਚ ਬੜੇ ਬੜੇ ਆਦਮੀ ਸੀ, ਫਾਟਕ ਜੇ ਔਰ ਟੀਨ 'ਚ ਲੱਗੇ ਹੋਏ। ਪਰ ਜਿਹੜਾ ਇਹ ਹੁਣ ਅੱਜ ਮਿਲਿਆ ਮੌਕਾ, ਆਹ ਦੇਖੋ ਜੀ ਸਾਡੇ ਸਿੰਘ ਪਿਆਰਾ ਸਿੰਘ ਜੀ।
महादेव क्यों नहीं चलते हैं?
ਇਹ ਰਮੇਸ਼ ਦਾ ਘੂਰ ਹੈ, ਆ ਰਮੇਸ਼ ਘੂਰ ਰਿਹਾ ਹੈ, ਦੇਖੋ।
पीछे ਨੂੰ ਵੀ ਖਿੱਚ ਰਹੇ ਜਦ ਕਹਿੰਦੇ। ਗਲ ਪੈ ਰਿਹਾ, ਘੂਰ ਨਹੀਂ ਰਿਹਾ, ਗਲ ਪੈ ਰਿਹਾ।
ਕੱਲ ਦਾ ਨਿਆਣਾ ਘੂਰੀ ਜਾਂਦਾ ਹੈ। ਇਹ ਆ ਸਾਰਾ ਦੇਖੋ, ਇਕੱਠੇ ਆਏ ਆ, ਚੰਗਾ ਲੱਗਦਾ ਹੈ ਸਾਰਾ ਸਾਥੀਆਂ ਨਾਲ ਮਿਲ ਕੇ ਕਰਕੇ। ਤੇ ਹੁਣ ਜਿੱਥੇ ਵੀ ਸਾਨੂੰ ਜਗ੍ਹਾ ਮਿਲ ਗਈ, ਅਸੀਂ ਇਸ਼ਨਾਨ ਕਰ ਲੈਣਾ। ਇਹ ਬੜਾ ਪ੍ਰਬੰਧ ਇੱਥੇ ਅੱਛੇ ਨੇ ਪੁਲਿਸ ਦੇ, ਬੜਾ ਮਿਲ ਵਰਤਣ ਵਾਲੇ ਨੇ ਸਾਰਾ। ਦੇਖੋ ਤੁਸੀਂ ਇੰਨਾ ਜ਼ੂਮ ਕਰਦਾ।
उधर भीड़ देखो कितनी है।
ਇਹ ਅੱਗੇ ਜਾ ਕੇ ਆਪਾਂ ਕਰਦੇ ਹਾਂ ਗੱਲ, ਹਾਲੇ ਜਗ੍ਹਾ ਮਿਲੀ ਨਹੀਂ, ਜਿੱਥੇ ਮਿਲੂਗੀ ਫਿਰ ਉੱਥੇ ਆਪਾਂ ਗੱਲ ਕਰਾਂਗੇ। ਠੀਕ, ਓਕੇ।